ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਅ, ਅਖੰਡ ਪਾਠ ਪ੍ਰਾਰੰਭ ਸਨ ਜੀ, ਜਿਨ੍ਹਾਂ ਦੇ ਅੱਜ ਭੋਗ ਪਾਏ ਜਾਣਗੇ। ਤਾਂ ਪਰਮਾਤਮਾ ਨੇ ਸੰਗਤਾਂ 'ਚ ਇਹੋ ਜਿਹਾ ਬਲ ਬਖਸ਼ਿਆ ਕਿ ਸੰਗਤਾਂ ਨੇ ਅ, ਆਪਣੇ ਅ, ਚਾਹ ਪਕੌੜੇ ਗਰਮਾ ਗਰਮ ਤਾਂ ਲੰਗਰ ਲਾਇਆ ਜੀ। ਤਾਂ ਸੰਗਤਾਂ ਬੜੇ ਹੀ ਪ੍ਰੇਮ ਨਾਲ ਤੇ ਸੁਚੱਜੇ ਢੰਗ ਨਾਲ ਸੇਵਾ ਕਰ ਰਹੀ ਆ, ਨਾਲ ਛਕ ਰਹੀ ਆ। ਇੱਧਰ ਆਪਣੇ ਜਿਹੜੀਆਂ ਬੁੜੀਆਂ ਵਾਸਤੇ ਲੰਗਰ ਲਾਇਆ ਜੀ ਅੱਡ। ਪ੍ਰਬੰਧ ਆ ਜਿਹੜਾ ਬਹੁਤ ਵਧੀਆ ਚੰਗੇ ਢੰਗ ਤਰੀਕੇ ਨਾਲ ਕੀਤਾ ਗਿਆ, ਕਿਉਂਕਿ ਇੱਧਰੋਂ ਮੰਨ ਕੇ ਚਲੋ ਦੇਖੋ ਤੁਸੀਂ ਵੀ ਜੋੜਾ ਘਰ ਦੇ ਵਿੱਚੋਂ ਜਦੋਂ ਆਪਾਂ ਪੈਦਲ ਤੁਰ ਕੇ ਜਾਣਾ ਤਾਂ ਉਹਦੇ ਨਾਲ ਨਾ ਕ- ਕਈਆਂ ਦੇ ਮੰਨ ਲਓ ਜਰਾਬਾਂ ਪਾਈਆਂ ਜਾਂ ਪੈਰ ਲਿਬੜ ਜਾਂਦੇ ਸੀਗੇ। ਤਾਂ ਉਹ ਵਧੀਆ ਤਰੀਕਾ ਜਾਣੀ ਕਿ ਅ, ਵਧੀਆ ਸਾਫ ਸੁਥਰੇ ਜਾਣੀ ਕਿ ਜਿਹੜੇ ਪੈਰ ਆ ਗੁਰੂ ਮਹਾਰਾਜ ਜੀ ਦੇ ਹਜ਼ੂਰੀ ਵਾਸਤੇ ਜਾਣ ਵਾਸਤੇ ਜਾਣੀ ਕਿ ਸਫਾਈ ਦਾ ਬਹੁਤ ਵਧੀਆ ਧਿਆਨ ਰੱਖਿਆ ਗਿਆ। ਤੇ ਸੱਚੇ ਪਾਤਸ਼ਾਹ ਨੇ ਜਿਹੜੇ ਬੱਚੇ ਕੀ ਨਾ ਆਪਣੇ ਫਸਟ, ਸੈਕਿੰਡ, ਥਰਡ ਜਿਹੜਾ ਪੇਪਰ ਵਾਲਾ ਸੀਗਾ, ਮਤਲਬ ਉਹ ਇਸ ਤਰੀਕੇ ਨਾਲ ਬੱਚੇ ਉਹ ਖੜ੍ਹੇ ਆ, ਤੁਸੀਂ ਦੇਖ ਸਕਦੇ ਹੋਵੋਗੇ ਸ਼ਾਇਦ। ਤਾਂ ਇਹਨਾਂ ਦੀ ਪੋਜੀਸ਼ਨ ਕੱਢੀ ਜਾਊਗੀ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਰਦਾਸ ਬੇਨਤੀ ਸ਼ੁਰੂ ਹੋ ਗਈ ਜੀ। ਤੇ ਆਗਿਆ ਲੈਂਦੇ ਹਾਂ ਕੇਰਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।